ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਤਾਂ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਫੰਗਤੋਲੀ ਦੀ। ਹਰ ਰੋਜ਼ ਕਿਤੇ ਨਾ ਕਿਤੇ ਸ਼ੱਕੀ ਵਿਅਕਤੀ ਦੇਖੀ ਜਾ ਕਰਦੇ ਆ, ਪਰ ਜੇ ਗੱਲ ਕਰਾਂਗੇ DIG ਜਿਹੜੇ ਬਾਰਡਰ ਰੇਂਜ ਏਰੀਏ ਦੇ ਹੈਗੇ ਸੀ ਰਕੇਸ਼ ਕੌਸ਼ਲ ਜੀ, ਉੱਥੇ ਪਹੁੰਚੇ ਆ, ਪਰ ਪਿੰਡ ਵਾਲਿਆਂ ਨਾਲ ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਪਿੰਡ ਵਾਲਿਆਂ ਨੂੰ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਗਿਆ ਉਹਨਾਂ ਦੇ ਪਾਸੋਂ, ਤੁਹਾਡੇ ਪਿੰਡ ਦੇ ਵਿੱਚ ਸਾਡੀ ਜਿਹੜੀ ਪੰਜਾਬ ਪੁਲਿਸ ਦੇ ਜਵਾਨ ਹੋਣਗੇ, ਆਰਮੀ ਦੇ ਜਵਾਨ ਹੋਣਗੇ, ਕਮਾਂਡੋ ਦੇ ਜਵਾਨ ਹੋਣਗੇ ਤੇ ਕੁਝ ਪਿੰਡ ਦੇ ਵੀ ਨੌਜਵਾਨ ਲੈ ਕੇ ਜਿਹੜੇ ਪਿੰਡ ਵਿੱਚ ਠਿਕਰੀ ਪਹਿਰਾ ਵੀ ਲਾ ਦਿੱਤਾ ਗਿਆ। ਪਰ ਉਹਨਾਂ ਦਾ ਬਸ ਇਹ ਵੀ ਕਹਿਣਾ ਹੈਗਾ ਕਿ ਪਿੰਡ ਵਾਸੀਆਂ 'ਚ ਪੂਰਾ ਸਹਿਮਿਆ ਹੋਇਆ ਪਿੰਡ ਹੈ, ਡਰਿਆ ਹੋਇਆ ਪਿੰਡ ਹੈ। ਕੁਝ ਦਿਨ ਪਹਿਲਾਂ 7 ਬੰਦੇ ਜਿਹੜੇ ਜਾ ਕੇ ਕਿਸੇ ਦੇ ਘਰੋਂ ਜਾ ਕੇ ਉਹਨਾਂ ਰੋਟੀ ਮੰਗੀ ਸੀ, ਰੋਟੀ ਖਾਣ ਦੀ ਗੱਲ ਗੱਲ ਕੀਤੀ ਸੀ। ਪਰ ਜੇ ਗੱਲ ਕਰਾਂਗੇ 48 ਘੰਟਿਆਂ ਦੇ ਵਿੱਚ ਵਿੱਚ ਫਿਰ 3 ਸ਼ੱਕੀ ਵਿਅਕਤੀ ਫਿਰ ਦੇਖੇ ਗਏ ਸੀ। DIG ਜਿਹੜੇ ਰਕੇਸ਼ ਕੌਸ਼ਲ ਮੀਟਿੰਗ ਕੀਤੀ ਗਈ ਪਿੰਡ ਵਾਸੀਆਂ ਨਾਲ, ਉੱਥੇ ਬਹਿ ਕੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਪੂਰੀ ਪਿੰਡ ਦੇ ਲੋਕਾਂ ਦੀ ਗੱਲਬਾਤ ਵੀ ਸੁਣੀ ਗਈ ਹੈ। ਪਰ ਉਹਨਾਂ ਨੇ ਆਪਣੇ ਵੱਲੋਂ ਇਹ ਲੋਕਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਲੋਕਾਂ ਨਾਲ ਜਿਹੜਾ ਕਿ ਲੋਕੀ ਨਾ ਡਰਨ, ਅਸੀਂ ਜੋ ਪੁਲਿਸ ਲੋਕਾਂ ਦੇ ਨਾਲ 24 ਘੰਟੇ ਖੜੀ ਹੈ, ਵੀ ਲਾ ਦਿੱਤੀ ਗਈ ਹੈ, ਸਰਚ ਵੀ ਚੱਲਦਾ ਪਿਆ, ਪਰ ਹਜੇ ਵੀ ਕੋਈ ਇੱਦਾਂ ਸ਼ੱਕੀ ਵਿਅਕਤੀ ਜਾਂ ਨਜ਼ਰ ਨਹੀਂ ਆਇਆ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ HULCHAL PUNJAB DEE, Pathankot.
ਉਹ ਇਸ ਪਿੰਡ 'ਚ ਨਾ ਪਿਛਲੇ ਇੱਕ ਹਫ਼ਤੇ ਦੌਰਾਨ ਦੋ ਵਾਰੀ ਇਹ ਰਿਪੋਰਟਿੰਗ ਹੋਈ ਹੈ ਵੀ ਸ਼ਾਇਦ ਕੁਝ ਬੰਦੇ ਆਏ ਨੇ ਸ਼ੱਕੀ, ਇਹਨਾਂ ਨੇ ਘਰਾਂ ਜਾ ਕੇ ਰੋਟੀ ਮੰਗੀ, ਪਾਣੀ ਮੰਗਿਆ, ਫਿਰ ਉਹ ਚਲੇ ਗਏ। ਉਹਦੇ ਬਾਅਦ ਅਸੀਂ ਕਾਫੀ massive search operation SSP Pathankot, army, BSF ਨੇ ਮਿਲ ਕੇ ਚਲਾਏ, ਬਟ ਕੋਈ ਸਾਨੂੰ ਸੁਰਾਗ ਨਹੀਂ ਮਿਲਿਆ। ਐਵੇਂ ਮੈਂ ਗੱਲ ਕਵਾਂ, we couldn't find anything despite using technology also, ਜਿਵੇਂ ਥਰਮਲ ਇਮੇਜਿੰਗ ਵਾਲੇ ਡਰੋਨਸ, ਦੂਸਰੇ ਡਰੋਨਸ। ਬਟ ਉਹਦੇ ਬਾਅਦ ਇਹ ਖਬਰਾਂ ਆ ਰਹੀਆਂ ਸੀ ਕਿ ਪਿੰਡ ਦੇ ਲੋਕਾਂ 'ਚ ਥੋੜ੍ਹੀ ਦਹਿਸ਼ਤ ਹੈ ਇਸ ਚੀਜ਼ ਦੀ ਔਰ ਉਹ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਆ। ਉਸ ਕੜੀ 'ਚ ਅੱਜ ਮੈਂ ਔਰ ਐਸਐਸਪੀ ਪਠਾਨਕੋਟ ਅਸੀਂ ਆਏ ਹਾਂ ਇਹਨਾਂ ਦੀ ਗੱਲਾਂ ਸੁਣਨ ਵਾਸਤੇ, ਇਹਨਾਂ ਦੇ ਵਿਚਾਰ ਸੁਣਨ ਵਾਸਤੇ ਔਰ ਇਹਨਾਂ ਨੂੰ ਇਹ ਆਸ਼ਵਾਸਨ ਦੇਣ ਵਾਸਤੇ ਕਿ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਹਰ ਤਰੀਕੇ ਨਾਲ ਤੁਹਾਡੀ ਅਸੀਂ ਰੱਖਿਆ ਕਰਾਂਗੇ ਜਿਸ ਤਰ੍ਹਾਂ ਪੰਜਾਬ ਪੁਲਿਸ ਕਰਦੀ ਆਈ ਹੈ। ਅਸੀਂ ਉਸ ਦਿਨ ਤੋਂ ਇਸ ਇਲਾਕੇ 'ਚ ਪੂਰਾ ਹਾਈ ਅਲਰਟ ਰੱਖਿਆ ਹੈਗਾ ਸੀ। ਆਰਮੀ, ਬੀਐਸਐਫ, ਸਾਡੀ ਪੰਜਾਬ ਪੁਲਿਸ ਪੂਰੀ ਇਸ ਅਲਰਟ ਆ। ਮਿਲ ਕੇ ਅਸੀਂ ਸਰਚ ਆਪਰੇਸ਼ਨਸ ਕਰ ਰਹੇ ਹਾਂ, ਮਿਲ ਕੇ ਅਸੀਂ ਚੈਕਿੰਗ ਕਰ ਰਹੇ ਹਾਂ ਔਰ ਅਸੀਂ ਆਪਣੇ ਸਪੈਸ਼ਲ ਜਿਹੜੀਆਂ ਸਾਡੀ ਐਸਓਜੀ ਯੂਨਿਟਸ ਨੇ, ਕਿਊਆਰਟੀਜ਼ ਨੇ, ਹਿੱਟਸ ਨੇ, ਅਸੀਂ ਸਾਰੀਆਂ ਇੱਥੇ ਲਗਾਈ ਦੀਆਂ ਤਾਂ ਕਿ ਅਸੀਂ ਇਹ ਨਹੀਂ ਮੰਨ ਕੇ ਚੱਲਦੇ ਕਿ ਕਿਸੇ ਵੀ ਤਰ੍ਹਾਂ ਕੋਈ ਇਤਲਾਹ ਝੂਠੀ ਹੈ। ਅਸੀਂ ਮੰਨਦੇ ਕਿ ਹੋ ਸਕਦਾ ਇਹ 'ਚ 1% ਸੱਚਾਈ ਹੋ ਸਕਦਾ, 100% ਸੱਚਾਈ ਹੋਏ, ਇਸ ਤੋਂ ਵੱਧ ਹੋਏ। ਇਸ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਇੱਥੇ ਤਿਆਰ ਕੀਤਾ ਹੈਗਾ। ਅਸੀਂ ਇਸ ਤਰੀਕੇ ਨਾਲ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਕਿ ਜੇ ਗੱਲ 'ਚ ਸੱਚਾਈ ਹੈ ਔਰ ਬੰਦੇ ਆਏ ਨੇ ਤਾਂ ਫਿਰ ਸਾਡਾ ਉਹਨਾਂ ਨਾਲ ਕਿਤੇ ਵਾਈ ਟੱਕਰ ਹੋ ਜੇ, ਮੁਕਾਬਲਾ ਹੋ ਜੇ, ਤਾਂ ਫਿਰ ਬਚ ਕੇ ਨਾ ਜਾ ਸਕਣਾ ਹੈਗਾ। ਤਾਂ ਮੈਂ ਲੋਕਾਂ ਨੂੰ ਇਹੀ ਵਿਸ਼ਵਾਸ ਦਵਾਇਆ ਕਿ ਤੁਸੀਂ ਬੇਫਿਕਰ ਹੋ, ਪੰਜਾਬ ਪੁਲਿਸ ਸਾਡੇ ਨਾਲ ਹਮੇਸ਼ਾ ਸੀ, ਅੱਜ ਵੀ ਹੈ, ਕੱਲ੍ਹ ਵੀ ਰਹੇਗੀ। ਔਰ ਇਹਦੇ ਨਾਲ ਨਾਲ ਅਸੀਂ ਜੋ ਕੁਛ ਸੁਝਾਅ ਨੇ ਉਹ ਵੀ ਨੋਟ ਕੀਤੇ ਨੇ। ਜਿਵੇਂ ਇੱਕ ਨੇ ਬੰਦੇ ਨੇ ਕਿਹਾ ਸਾਡੇ ਵੈਪਨ ਦੇ ਦਿਓ, ਤਾਂ 34 ਵੈਪਨ ਇਸ ਪਿੰਡ ਦੇ ਨੇ, 24 ਦਿੱਤੇ ਜਾ ਚੁੱਕੇ, 10 ਰਹਿੰਦੇ ਆ। ਉਹ 10 ਵੈਪਨਾਂ ਨੂੰ ਅੱਜ ਰਾਤ ਹੀ ਜਾਂ ਕੱਲ੍ਹ ਸਵੇਰ ਤੱਕ ਇਹਨਾਂ ਸਾਰੇ ਜਿਹੜੇ ਹੈਗੇ ਆ ਵਸਨੀਕ, ਉਹਨਾਂ ਨੂੰ ਲਾਇਸੈਂਸੀ ਵੈਪਨ ਉਹਨਾਂ ਦੇ ਮਿਲ ਜਾਣਗੇ। ਠੀਕਰੀ ਪਹਿਰਾ ਅਸੀਂ ਅੱਜ ਤੋਂ ਹੀ ਪਲਾਨ ਕਰਾਂਗੇ ਔਰ ਜੁਆਇੰਟਲੀ ਪਿੰਡ ਦੇ ਲੋਕਾਂ ਨਾਲ, ਜਿਹੜੇ ਏਬਲ ਬੋਡੀਡ ਮੁੰਡੇ ਨੇ, ਉਹਨਾਂ ਨਾਲ ਲੈ ਕੇ ਪਿੰਡ ਦੇ ਹਥਿਆਰ ਲੈ ਕੇ ਉਹ ਘੁੰਮਣਗੇ, ਅਸੀਂ ਆਪਣੇ ਹਥਿਆਰ ਲੈ ਕੇ ਘੁੰਮਾਂਗੇ। ਅਸੀਂ ਜੁਆਇੰਟ ਜਿਹੜਾ ਨਾਕਾ ਹੈਗਾ ਅਸੀਂ ਲਗਾਵਾਂਗੇ।
ਸਰ, ਕੁਝ ਨੈਟਵਰਕ ਇਸ਼ੂ ਦੀ ਪ੍ਰੋਬਲਮ ਵੀ ਦੱਸੀ ਪਿੰਡ ਵਾਲੇ ਨੇ।
ਹਾਂ, ਉਹ ਉਹਨਾਂ ਦੱਸਿਆ ਕਿ ਸਾਡੇ ਨੈਟਵਰਕ ਇਸ਼ੂ ਹੈਗਾ, ਸੋ ਅਸੀਂ ਟੈਲੀਫੋਨ ਕੰਪਨੀਜ਼ ਨਾਲ ਔਰ ਡੀਸੀ ਸਾਹਿਬ ਨੂੰ ਰਿਕੁਐਸਟ ਕਰਕੇ ਉਹਦਾ ਜਲਦੀ ਹੱਲ ਲੱਭਾਂਗੇ ਤਾਂ ਕਿ ਇਹ ਸਮੱਸਿਆ ਜਿਹੜੀ ਹੈਗੀ ਆ ਉਹ ਖਤਮ ਹੋ ਸਕੇ।